ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਇੱਕ ਘੱਟ ਜਾਣੀ ਜਾਂਦੀ ਸਾਖੀ ਹੈ, ਜਿਸ ਵਿੱਚ ਬੀਬੀ ਸ਼ਾਂਤੀ ਅਤੇ ਉਸ ਦੇ ਪੁੱਤਰ ਭੱਲਾ ਜਨ ਭੱਲੂ ਨਾਲ ਜੁੜੀ ਹੋਈ ਹੈ। ਇਹ ਸਾਖੀ ਲੰਗਰ ਦੇ ਚਮਤਕਾਰ ਨਾਲ ਸੰਬੰਧਿਤ ਹੈ ਅਤੇ ਇਸ ਨੂੰ ਅਨੰਤ ਲੰਗਰ ਵਜੋਂ ਵੀ ਜਾਣਿਆ ਜਾਂਦਾ ਹੈ। ਇਹ ਸਾਖੀ ਜ਼ਿਆਦਾਤਰ ਲੋਕਾਂ ਨੂੰ ਨਹੀਂ ਪਤਾ, ਕਿਉਂਕਿ ਇਹ ਗੁਰੂ ਜੀ ਦੀਆਂ ਮੁੱਖ ਲੜਾਈਆਂ ਜਾਂ ਜੇਲ੍ਹ ਤੋਂ ਰਿਹਾਈ ਵਾਲੀਆਂ ਮਸ਼ਹੂਰ ਸਾਖੀਆਂ ਵਾਂਗ ਨਹੀਂ ਫੈਲੀ। ਬੀਬੀ ਸ਼ਾਂਤੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਇੱਕ ਨਿਸ਼ਠਾਵਾਨ ਸਿੱਖ ਸੀ, ਜੋ ਬੁਡਾਲਾ ਪਿੰਡ ਵਿੱਚ ਰਹਿੰਦੀ ਸੀ। ਉਸ ਦਾ ਪਰਿਵਾਰ ਸਖੀ ਸਰਵਰ ਨਾਮਕ ਪੀਰ ਨੂੰ ਮੰਨਦਾ ਸੀ ਅਤੇ ਗੁਰੂ ਜੀ ਨੂੰ ਨਹੀਂ ਮੰਨਦਾ ਸੀ। ਉਸ ਦੀ ਸੱਸ ਉਸ ਨੂੰ ਬਾਣੀ ਪੜ੍ਹਨ ਅਤੇ ਗੁਰੂ ਜੀ ਬਾਰੇ ਗੱਲ ਕਰਨ ਲਈ ਤੰਗ ਕਰਦੀ ਸੀ ਅਤੇ ਆਖਰ ਉਸ ਨੂੰ ਘਰੋਂ ਕੱਢ ਦਿੱਤਾ। ਬੀਬੀ ਸ਼ਾਂਤੀ ਨੇ ਇੱਕ ਝੌਂਪੜੀ ਵਿੱਚ ਰਹਿਣਾ ਸ਼ੁਰੂ ਕੀਤਾ ਅਤੇ ਆਪਣੇ ਪਤੀ ਨੂੰ ਵੀ ਗੁਰੂ ਜੀ ਵੱਲ ਖਿੱਚ ਲਿਆ। ਉਹਨਾਂ ਦਾ ਇੱਕ ਪੁੱਤਰ ਭੱਲਾ ਪੈਦਾ ਹੋਇਆ, ਪਰ ਅਚਾਨਕ ਬੀਬੀ ਸ਼ਾਂਤੀ ਦੇ ਪਤੀ ਦੀ ਮੌਤ ਹੋ ਗਈ ਅਤੇ ਪਿੰਡ ਵਾਲੇ ਉਹਨਾਂ ਨੂੰ ਨਜ਼ਰ ਅੰਦਾਜ਼ ਕਰਨ ਲੱਗ ਪਏ। ਬੀਬੀ ਸ਼ਾਂਤੀ ਨੇ ਭੱਲੇ ਨੂੰ ਗੁਰੂ ਜੀ ਪ੍ਰਤੀ ਭਗਤੀ ਨਾਲ ਵੱਡਾ ਕੀਤਾ। ਭੱਲਾ ਹਮੇਸ਼ਾ ਪ੍ਰਾਰਥਨਾ ਕਰਦਾ, "ਸੱਚੇ ਪਾਤਸ਼ਾਹ, ਮੈਂ ਤੁਹਾਡਾ ਦਰਸ਼ਨ ਕਰਨਾ ਚਾਹੁੰਦਾ ਹਾਂ।" ਉਹ ਗੁੜ ਜਾਂ ਮਿਠਾਈ ਵਾਲਾ ਕੱਪੜਾ ਬੰਨ੍ਹ ਕੇ ਰੱਖਦਾ ਤਾਂ ਜੋ ਗੁਰੂ ਜੀ ਆਉਣ ਤੇ ਭੇਟਾ ਕਰ ਸਕੇ। ਇੱਕ ਦਿਨ ਰੁੱਖ ਹੇਠ ਬੈਠੇ ਭੱਲੇ ਨੂੰ ਗੁਰੂ ਜੀ ਆਪਣੇ ਸਿੱਖਾਂ ਨਾਲ ਆ ਗਏ। ਭੱਲੇ ਨੇ ਮਿਠਾਈ ਭੇਟ ਕਰਨੀ ਚਾਹੀ, ਪਰ ਗੰਢ ਨਾ ਖੁੱਲ੍ਹੀ। ਗੁਰੂ ਜੀ ਨੇ ਕਿਹਾ, "ਮੈਂ ਤੇਰੀਆਂ ਗੰਢਾਂ ਖੋਲ੍ਹਾਂਗਾ।" ਅਤੇ ਨਾ ਸਿਰਫ ਕੱਪੜੇ ਦੀ ਗੰਢ ਖੋਲ੍ਹੀ, ਬਲਕਿ ਭੱਲੇ ਦੀ ਆਤਮਾ ਨੂੰ ਸੰਸਾਰੀ ਬੰਧਨਾਂ ਤੋਂ ਮੁਕਤ ਕੀਤਾ। ਗੁਰੂ ਜੀ ਨੇ ਭੁੱਖ ਲੱਗੀ ਹੋਣ ਦਾ ਬਹਾਨਾ ਬਣਾ ਕੇ ਲੰਗਰ ਤਿਆਰ ਕਰਨ ਲਈ ਕਿਹਾ। ਪਿੰਡ ਵਾਲੇ, ਜੋ ਸਖੀ ਸਰਵਰ ਨੂੰ ਮੰਨਦੇ ਸਨ, ਨੇ ਸੋਚਿਆ ਕਿ ਗਰੀਬ ਮਾਂ ਪੁੱਤ ਨੂੰ ਸ਼ਰਮਿੰਦਾ ਕਰਨ ਲਈ ਕੋਈ ਮਦਦ ਨਹੀਂ ਕਰਾਂਗੇ। ਗੁਰੂ ਜੀ ਨੇ ਭੱਲੇ ਨੂੰ ਪੂਰੇ ਪਿੰਡ ਨੂੰ ਲੰਗਰ ਤੇ ਬੁਲਾਉਣ ਲਈ ਕਿਹਾ। ਫਿਰ ਗੁਰੂ ਜੀ ਨੇ ਦੋ ਕੱਪੜੇ ਦਿੱਤੇ ਅਤੇ ਕਿਹਾ ਕਿ ਆਟੇ ਅਤੇ ਦਾਲ ਨੂੰ ਢੱਕ ਕੇ ਰੱਖੋ ਅਤੇ ਬੀਬੀ ਸ਼ਾਂਤੀ ਨੂੰ ਕਿਹਾ ਕਿ ਢੱਕੀ ਨਾ ਉਠਾਏ। ਬੀਬੀ ਸ਼ਾਂਤੀ ਨੇ ਥੋੜ੍ਹੇ ਜਿਹੇ ਆਟੇ ਅਤੇ ਦਾਲ ਵਧਦੇ ਗਏ, ਇਹ ਅਨੰਤ ਹੋ ਗਏ। ਗੁਰੂ ਜੀ, ਉਹਨਾਂ ਦੇ ਸਿੱਖ ਅਤੇ ਪੂਰੇ ਪਿੰਡ ਵਾਲੇ ਭਰਪੂਰ ਖਾ ਕੇ ਤ੍ਰਿਪਤ ਹੋ ਗਏ। ਪਿੰਡ ਵਾਲੇ ਹੈਰਾਨ ਹੋ ਗਏ ਅਤੇ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਪਏ, ਮਾਫ਼ੀ ਮੰਗੀ ਅਤੇ ਸਿੱਖ ਬਣ ਗਏ। ਇਹ ਸਾਖੀ ਸਿਖਾਉਂਦੀ ਹੈ ਕਿ ਗੁਰੂ ਵਿੱਚ ਵਿਸ਼ਵਾਸ ਨਾਲ ਹਰ ਚੀਜ਼ ਪੂਰੀ ਹੋ ਜਾਂਦੀ ਹੈ ਅਤੇ ਗੁਰੂ ਆਪਣੇ ਭਗਤਾਂ ਨੂੰ ਸ਼ਰਮਿੰਦਾ ਨਹੀਂ ਹੋਣ ਦਿੰਦਾ।
ਇਹ ਸਾਖੀ ਸਿੱਖ ਨੈਟ ਵੈਬਸਾਈਟ ਤੋਂ ਲਈ ਗਈ ਹੈ, ਜਿੱਥੇ ਇਸ ਨੂੰ ਸ਼ਾਂਤੀ ਕੌਰ ਖਾਲਸਾ ਨੇ ਦੱਸਿਆ ਹੈ। ਇਸ ਤੋਂ ਇਲਾਵਾ ਇਹ ਕੁਝ ਸਿੱਖ ਇਤਿਹਾਸਕ ਗ੍ਰੰਥਾਂ ਵਿੱਚ ਵੀ ਮਿਲਦੀ ਹੈ, ਜਿਵੇਂ ਕਿ ਜਨਮ ਸਾਖੀਆਂ ਜਾਂ ਗੁਰਬਿਲਾਸ ਵਿੱਚ ਵਰਣਨ ਕੀਤੀ ਗਈ ਹੈ।